ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ। ਸਾਡੇ ਵਿੱਚ ਸਾਡੇ ਮਹਿਰੂਮ ਨੇਤਾ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਪਹੁੰਚ ਚੁੱਕੇ ਨੇ ਅਤੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਬਹੁਤ ਹੁੰਗਾਰਾ ਭਰਿਆ ਜਾ ਰਿਹਾ ਹੈ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ।
ਗੁਰੂ ਦੀ ਫਤਿਹ ਸਾਂਝੀ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਤੋਂ ਬਹੁਤ ਬਹੁਤ ਖਿਮਾ ਮੰਗਦੇ ਹਾਂ ਕਿ ਅਸੀਂ ਲੇਟ ਹੋ ਗਏ। ਦਰਅਸਲ ਪੱਪੀ ਜੀ ਟਾਈਮ ਤੇ ਸੀਗੇ, ਅਸੀਂ ਸਰਾਭੇ ਪਹੁੰਚ ਗਏ ਸੀ ਪਿੰਡ, ਇਹਨਾਂ ਨੂੰ ਫੋਨ ਆ ਗਿਆ ਤੇ ਇਹਨਾਂ ਨੂੰ ਵਾਪਸ ਜਾਣਾ ਪਿਆ ਲੁਧਿਆਣੇ, ਕੋਈ ਦਿੱਲੀ ਤੋਂ ਮੀਟਿੰਗ ਆ ਗਈ ਸੀਗੀ। ਤੇ ਫਿਰ ਉਹਦੇ ਬਾਅਦ ਹੁਣੇ ਚਮਿੰਡਾ ਅਸੀਂ ਪਹੁੰਚੇ ਹਾਂ ਤੇ ਅਸੀਂ ਲੇਟ ਹੋ ਗਏ। ਇਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਦੇਰ ਤੋਂ ਉਡੀਕ ਕਰ ਰਹੇ ਹੋ, ਸਾਨੂੰ ਸੱਚੀ ਮਾਫ ਕਰਿਓ ਜੀ। ਤੇ ਮੈਂ ਹੁਣ ਟਾਈਮ ਨਹੀਂ ਲਵਾਂਗਾ ਤੇ ਮੈਂ ਰਿਕੁਐਸਟ ਕਰੂੰਗਾ ਆਪਣੇ ਲੁਧਿਆਣਾ ਤੋਂ ਐਮਪੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ, ਜੋ ਕਿ ਹਲਕਾ ਸੈਂਟਰਲ ਤੋਂ ਐਮਐਲਏ ਹੈਗੇ ਇਸ ਟਾਈਮ, ਕਿ ਉਹ ਆਪਣੇ ਵਿਚਾਰ ਸਾਰੇ ਗੁੱਜਰਵਾਲ ਦੀ ਸੰਗਤ ਨਾਲ ਸਾਂਝੇ ਕਰਨ।
ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ! ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ!
ਜਿੱਤਾਂਗੇ, ਜਿਤਾਵਾਂਗੇ। ਜਿੱਤਾਂਗੇ, ਜਿਤਾਵਾਂਗੇ।
ਸਭ ਤੋਂ ਪਹਿਲਾਂ ਆਓ ਗੁਰੂ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਹਲਕੇ ਦੀ ਨੁਮਾਇੰਦਗੀ ਕਰਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਕੰਗ ਸਾਹਿਬ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਇਸ ਹਲਕੇ ਦੀ ਸੇਵਾ ਕਰ ਰਹੇ ਆ, ਤੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਸਾਥੀਓ, ਪਿੰਡ ਵਾਸੀਓ, ਪਿਆਰੇ ਬੱਚਿਓ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਜਿਵੇਂ ਕੰਗ ਸਾਹਿਬ ਨੇ ਕਿਹਾ, ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਇਸ ਗੱਲ ਦੀ ਮਾਫੀ ਮੰਗਦਾ ਜੇ ਤੁਹਾਨੂੰ ਮੇਰਾ ਇੰਤਜ਼ਾਰ ਕਰਨਾ ਪਿਆ, ਕਿਉਂਕਿ ਕੋਈ ਗੱਲਾਂ ਇਲੈਕਸ਼ਨਾਂ ਦੇ ਦੌਰਾਨ ਐਮਰਜੈਂਸੀ। ਸਾਡੇ ਪਿੰਡ 'ਚ ਤੁਸੀਂ ਆਪਣੇ ਮਤ ਦਾ ਦਾਨ ਮੈਨੂੰ ਤਾਂ ਦੇਣਾ, ਮੈਂ ਹਲਕਾ ਸੈਂਟਰ ਦਾ ਐਮਐਲਏ ਹਾਂ। ਉੱਥੇ ਦੇ ਲੋਕਾਂ ਨੇ ਮੈਨੂੰ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ। 2 ਸਾਲ ਹੋ ਗਏ ਮੈਨੂੰ, ਮੈਂ ਉਸ ਹਲਕੇ ਦਾ ਐਮਐਲਏ ਹਾਂ। ਤੁਸੀਂ ਆਪਣੀ ਵੋਟ ਦੇਣ ਤੋਂ ਪਹਿਲਾਂ ਇਹ ਜ਼ਰੂਰ ਪਤਾ ਕਰਨਾ ਕਿ ਜਿਨ੍ਹਾਂ ਨੇ ਇਹਨੂੰ ਪਹਿਲਾਂ 2 ਸਾਲ ਉੱਥੇ ਦਾ ਐਮਐਲਏ ਬਣਾਇਆ, ਇਹਨੇ ਉਹਨਾਂ ਦੀਆਂ ਵੋਟਾਂ ਲੈ ਕੇ ਉਹਨਾਂ ਦੇ ਪ੍ਰਤੀ ਕੀ ਕੰਮ ਕੀਤਾ।
2 ਸਾਲ ਦੇ ਅੰਦਰ ਜਿਹੜਾ ਕੰਮ ਮੈਂ ਆਪਣੇ ਹਲਕੇ 'ਚ ਕਰਕੇ ਆਇਆ, ਜੇ ਉਸ ਹਲਕੇ ਦਾ ਕੋਈ ਬਜ਼ੁਰਗ, ਕੋਈ ਮੇਰਾ ਭਰਾ, ਕੋਈ ਨੌਜਵਾਨ ਸਾਥੀ, ਕੋਈ ਮੇਰੀ ਭੈਣ, ਕੋਈ ਮੇਰੀ ਮਾਂ ਜੇ ਤੁਹਾਨੂੰ ਇਹ ਨਾ ਕਹਵੇ ਉੱਥੇ ਗਿਆਂ ਨੂੰ ਬਈ ਜਿਹੜਾ ਇਹ ਐਮਐਲਏ ਨੇ ਕੰਮ ਕੀਤਾ 2 ਸਾਲਾਂ 'ਚ, ਉਹ ਪਿਛਲੇ 15 ਸਾਲਾਂ 'ਚ ਨਹੀਂ ਹੋਇਆ, ਫੇਰ ਮੈਨੂੰ ਵੋਟ ਪਾ ਦਿਓ। ਫੇਰ ਵੋਟ ਪਾਇਓ ਜੇ ਮੈਂ ਉੱਥੇ ਕੁਛ ਕਰਕੇ ਆਇਆ। ਜੇ ਮੈਂ ਉੱਥੇ ਨਹੀਂ ਕੁਛ ਕੀਤਾ ਤੇ ਇੱਥੇ ਕੀ ਕਰੂੰਗਾ? ਇੱਕ ਗੱਲ ਸਿੱਧੀ ਜਿਹੀ ਆ, ਇਹ ਮਤ ਦਾ ਦਾਨ ਕੋਈ ਛੋਟਾ ਦਾਨ ਨਹੀਂ ਹੁੰਦਾ। ਮਤ ਦਾ ਦਾਨ ਜਿਹੜਾ ਲੈਣਾ, ਇਹ ਕੋਈ ਛੋਟਾ ਦਾਨ ਨਹੀਂ ਹੁੰਦਾ। ਦਾਨ ਲੈ ਕੇ ਕੰਮਾਂ ਦੇ ਤੌਰ ਦੇ ਉੱਤੇ ਕਰਕੇ ਉਹਦੀ ਵਾਪਸੀ ਕਰਨੀ, ਉਹਨੂੰ ਕਹਿੰਦੇ ਆ ਵੀ ਹਾਂ, ਤੂੰ ਮਤ ਦਾ ਦਾਨ ਲੈਣ ਦੇ ਕਾਬਲ ਆ। ਜੇ 4.75 ਸਾਲ ਤਾਂ ਅੱਜ ਵੋਟਾਂ ਲੈਣ ਆ ਜਾਵਾਂ ਮੈਂ, ਜਿਵੇਂ ਤੁਸੀਂ ਪਹਿਲਿਆਂ ਨੂੰ ਚੁਣ ਕੇ ਭੇਜਿਆ, ਜਿਹੜੇ ਤੁਹਾਡੇ ਪਹਿਲਾਂ ਚੁਣੇ ਹੋਏ ਬੰਦੇ ਸੀ ਇੱਥੇ, ਅੱਜ ਤੁਸੀਂ ਪਿੰਡ ਵਾਸੀ ਬੈਠੇ ਹੋ ਸਾਰੇ, ਮੈਂ ਵੀ ਪਿੰਡਾਂ ਦਾ ਹੀ ਰਹਿਣ ਵਾਲਾ ਵਾਂ। ਆ ਗੁੱਜਰਵਾਲ 'ਚ ਹੀ ਮੇਰੀਆਂ ਦੋ ਰਿਸ਼ਤੇਦਾਰੀਆਂ ਨੇ ਨੇੜੇ ਦੀਆਂ। ਮੇਰੇ ਬਜ਼ੁਰਗ ਦੀ ਭੂਆ ਵੀ ਇੱਥੇ ਦੀ ਆ। ਜੰਡਾਲੀ ਪਿੰਡ ਆ ਸਾਡਾ, ਚੰਡੀਗੜ੍ਹ ਰੋਡ ਤੇ ਘੁਬਾੜੇ ਤੋਂ ਅਗਲਾ ਪਿੰਡ ਆ ਜੰਡਾਲੀ। 2 ਸਾਲ ਦੇ ਅੰਦਰ ਮੈਂ ਆਪਣੇ ਹਲਕੇ ਦੇ ਅੰਦਰ 20 ਕਰੋੜ ਰੁਪਏ ਦੇ ਕੰਮ ਕਰਾ ਕੇ ਲੋਕਾਂ ਨੂੰ ਦੱਸ ਕੇ ਆਇਆ ਵੀ ਇਹੋ ਜਿਹਾ ਕੰਮ ਏਦਾਂ ਹੁੰਦਾ ਵਾ। ਕੰਮ ਕਰਨਾ, ਰਾਜਨੀਤੀ ਕੋਈ ਧੰਦਾ ਨਹੀਂਗਾ, ਰਾਜਨੀਤੀ ਕੋਈ ਵਪਾਰ ਨਹੀਂਗਾ। ਸੇਵਾ ਕੀਤੀ ਆ, ਇਹ ਸੇਵਾ ਹੁੰਦੀ ਆ ਖੂਨ 'ਚ, ਜਿਹਦੇ ਖੂਨ 'ਚ ਸੇਵਾ ਹੋਵੇ ਉਹੀ ਕਰ ਸਕਦਾ ਵਾ। ਵੱਡਾ ਭਾਈ ਸਤਪਾਲ ਪਰਾਸ਼ਰ ਸੰਨ 85 ਦੇ ਵਿੱਚ ਉੱਥੋਂ ਐਮਐਲਏ ਬਣਿਆ। ਅੱਜ ਮੇਰੇ ਤੋਂ ਵੱਡਾ ਭਰਾ, ਜਿਹੜੀਆਂ ਗੱਲਾਂ ਮੈਂ ਤੁਹਾਡੇ ਪਿੰਡ ਵਾਲਿਆਂ ਨਾਲ ਸਾਂਝੀਆਂ ਕਰ ਰਿਹਾ, ਵੋਟ ਪਾਉਣ ਤੋਂ ਪਹਿਲਾਂ ਇਹ ਗੱਲਾਂ ਜ਼ਰੂਰ ਕਲੀਅਰ ਕਰਿਓ, ਕਿਤੇ ਮੈਂ ਕੱਲੀਆਂ ਵੋਟਾਂ ਤਾਂ ਨਹੀਂ ਲੈਣ ਆ ਗਿਆ ਤੁਹਾਡੇ ਕੋਲੋਂ। ਜੇ ਮੇਰੀ ਗੱਲ ਦੇ ਵਿੱਚ ਸੂਈ ਜਿੰਨਾ ਵੀ ਫਰਕ ਨਿਕਲਿਆ, ਬਿਲਕੁਲ ਨਾ ਮੈਨੂੰ ਵੋਟ ਪਾਇਓ। ਜੇ ਮੇਰੀ ਗੱਲ ਦੇ ਵਿੱਚ ਸਾਰੀਆਂ ਗੱਲਾਂ ਸੱਚੀਆਂ ਹੋਈਆਂ, ਫਿਰ ਉਹਦਾ ਫੈਸਲਾ ਤੁਸੀਂ ਕਰਨਾ।
ਵੱਡਾ ਭਾਈ ਸਤਪਾਲ ਪਰਾਸ਼ਰ ਐਮਐਲਏ ਬਣਿਆ। ਅੱਜ ਮੇਰੇ ਤੋਂ ਵੱਡਾ ਭਰਾ ਸਤਪਾਲ ਪਰਾਸ਼ਰ ਸ਼ਹੀਦ ਹੋ ਗਿਆ 89 ਚ, ਜਦੋਂ ਕਾਲਾ ਦੌਰ ਚੱਲਦਾ ਸੀ, ਉਹਦੇ ਵਿੱਚ ਸ਼ਹੀਦ ਹੋਇਆ। ਜੇ ਭਾਈ ਸ਼ਹੀਦ ਹੋਇਆ, ਉਹ ਵੀ ਪੰਜਾਬੀ। ਜੇ ਘਰੋਂ ਮੁੰਡੇ ਗਏ ਤਾਂ ਉਹ ਵੀ ਪੰਜਾਬੀ। ਜੇ ਕੋਈ ਪੁਲਿਸ ਵਾਲੇ ਦਾ ਨੁਕਸਾਨ ਹੋਇਆ ਤਾਂ ਉਹ ਵੀ ਪੰਜਾਬੀ। ਨੁਕਸਾਨ ਕਿਹਦਾ ਹੋਇਆ?
ਪੰਜਾਬ ਦਾ।
ਪੰਜਾਬ ਦਾ। ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਅੱਜ ਵੀ ਕਰ ਰਹੀਆਂ ਨੇ ਨੁਕਸਾਨ, ਉਦੋਂ ਦੀ ਅੱਗ ਲਾਈ ਹੋਈ ਆਪਾਂ ਲੋਕਾਂ ਨੇ ਰਲ ਕੇ ਬੁਝਾ ਲਈ। 35,000 ਪੰਜਾਬੀਆਂ ਦਾ ਉਦੋਂ ਖੂਨ ਡੁੱਲਿਆ ਉਸ ਕੰਮ ਦੇ ਵਿੱਚ। ਅੱਜ ਫੇਰ ਉਹੀ ਪਾਲਿਸੀਆਂ, ਹਰੀ ਕ੍ਰਾਂਤੀ ਲਿਆਉਣ। ਆ ਪਿਛਲੇ ਮਹੀਨੇ ਇਹ ਜੀ ਆ, 4.75 ਸਾਲ ਬਾਅਦ ਜਾਵਾਂਗੇ, ਫੇਰ ਕੋਈ ਨਾ ਕੋਈ ਲੈ ਕੇ ਮੁੱਦਾ ਛੱਡ ਕੇ ਫੇਰ ਇਹਨਾਂ ਕੋਲ ਵੋਟਾਂ ਲਿਆਵਾਂਗੇ, ਫੇਰ ਦਿੱਲੀ ਵਾਲੀਆਂ ਕੋਠੀਆਂ 'ਚ ਬਹਿ ਕੇ ਟੈਲੀਫੋਨ ਦਾ ਸੁੱਚ ਬੰਦ ਕਰਾਂਗੇ। ਚੱਲ, ਇਸ ਕਰਕੇ ਜੇ ਤੁਹਾਡੇ ਆਸ਼ੀਰਵਾਦ ਦੇ ਨਾਲ 8000 ਕਰੋੜ ਰੁਪਈਆ ਅੱਜ ਵੀ ਪੰਜਾਬੀਆਂ ਦਾ ਕੇਂਦਰ ਸਰਕਾਰ ਰੋਕੀ ਖੜੀ ਆ। ਕਿਉਂ ਨਹੀਂ ਦੇ ਰਹੇ? ਉਹ ਤੁਹਾਡਾ ਪੈਸਾ ਪੰਜਾਬ ਦਾ, ਉਹ ਤਾਂ ਨਹੀਂ ਦੇ ਰਹੇ। ਜੇ ਇਹਨਾਂ ਨੂੰ 8000 ਕਰੋੜ ਰੁਪਈਆ ਦੇਤਾ, ਭਗਵੰਤ ਮਾਨ ਤਾਂ ਪਹਿਲਾਂ ਹੀ ਲੋਕਾਂ ਦੇ ਦਿਲਾਂ 'ਚ ਰਾਜ ਕਰਨ ਲੱਗ ਪਿਆ। 42,000 ਨੌਕਰੀ ਦੇਤੀ ਉਹਨੇ 2 ਸਾਲਾਂ 'ਚ। ਕਦੇ ਦਿੱਤੀ ਕਿਸੇ ਸਰਕਾਰ ਨੇ 2 ਸਾਲਾਂ 'ਚ 42,000 ਨੌਕਰੀ? ਮੈਂ ਉਹ ਪਰਸੋਂ ਦੀ ਗੱਲ ਆ, ਜਗਰਾਉਂ ਨਾਨਕਸਰ ਦੇ ਨਾਲ ਮੈਂ ਪਿੰਡ 'ਚ ਇੱਕ ਬੋਲ ਰਿਹਾ ਸੀਗਾ। ਇੱਕ ਮਾਂ ਨੇ ਆ ਕੇ ਮੇਰਾ ਮੱਥਾ ਚੁੰਮ ਕੇ ਕਹਿੰਦੀ, "ਪੁੱਤ, ਤੁਹਾਨੂੰ ਇਹ ਵੋਟ ਪਾਉਣੀ ਆ।" ਮੈਂ ਕਿਹਾ, "ਮਾਂ, ਕਿਉਂ, ਇੰਨਾ ਕਿਉਂ ਖੁਸ਼ ਆ?" ਕਹਿੰਦੀ, "ਮੇਰੇ ਘਰ 'ਚ ਰੋਟੀ ਨਹੀਂ ਪੱਕਦੀ ਸੀ, ਮੇਰੇ ਦੋਨੇ ਮੁੰਡੇ।" ਇਹ ਪਹਿਲੀ ਵਾਰ ਹੋਇਆ। ਮੈਂ ਚੈਲੰਜ ਕਰਦਾ ਕਾਂਗਰਸ ਨੂੰ, ਭਾਜਪਾ ਨੂੰ, ਅਕਾਲੀ ਦਲ ਨੂੰ, 42,000 ਬੰਦਾ ਇਹਨਾਂ ਦੇ ਪਿੱਛੇ ਪਿੱਛੇ ਫਿਰ ਕੇ ਨਸ਼ੇ ਦਾ ਆਦੀ ਹੋ ਗਿਆ ਸਾਡਾ ਜਵਾਕ, ਪਰ ਇਹਨਾਂ ਨੇ ਕਿਸੇ ਨੂੰ ਇੱਕ ਨੌਕਰੀ ਨਹੀਂ ਦਿੱਤੀ।
ਇਹਨਾਂ ਦੇ ਗੰਢੇ ਬੀਜੇ ਹੋਏ, ਅੱਜ ਉਹ ਮਾਵਾਂ ਰੋਂਦੀਆਂ ਫਿਰਦੀਆਂ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਸ਼ਿਕਾਰੀ ਹੋ ਗਏ। ਇਹਨਾਂ ਨੇ ਨਹੀਂ ਸਾਰ ਲਈ ਕਿਸੇ ਦੀ। 5 ਸਾਲ ਤੂੰ ਲੁੱਟ ਲਾ, ਫਿਰ ਤੂੰ ਲੁੱਟ ਕੇ ਥੱਕ ਜਾਏਗਾ, ਫਿਰ ਅਗਲੀ ਵਾਰ ਮੇਰੀ ਗੇਮ ਚਾਲੂ ਆ, ਮੈਂ ਆ ਜਾਣਾ। ਆਹੀ ਖੇਡਾਂ ਖੇਡਦੇ ਖੇਡਦੇ ਪੰਜਾਬ ਦੀ ਜਵਾਨੀ ਨੂੰ ਖਾ ਗਏ ਸਨ। ਐਡੇ ਐਡੇ ਗੱਭਰੂ, ਐਡੇ ਐਡੇ ਜਵਾਨ ਮੁੰਡੇ, ਮਨ ਨੂੰ ਦੁੱਖ ਹੁੰਦਾ। ਦੁੱਖ ਤਾਂ ਹੁੰਦਾ, ਮੇਰੇ ਹਲਕੇ ਦੇ ਅੰਦਰ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਕਲੋਨੀ ਬਣੀ ਹੋਈ ਹੈ ਚੀਮਾ ਚੌਂਕ ਦੇ ਕੋਲ ਲੁਧਿਆਣੇ। ਉੱਥੇ ਮੈਂ ਜਦੋਂ ਵੋਟਾਂ ਲੈਣ ਗਿਆ ਤਾਂ ਮੈਂ ਉਸ ਕਲੋਨੀ ਦਾ ਜਦੋਂ ਜਾ ਕੇ, ਇੱਕ ਮਾਂ ਦਰਵਾਜ਼ੇ 'ਚ ਖੜੀ ਸੀ। ਮੈਂ ਕਿਹਾ, "ਮਾਂ, ਵੋਟਾਂ ਪਾ ਦੀਂ।" ਕਹਿੰਦੀ, "ਪੁੱਤ, ਕੱਲੀ ਆ, ਮੈਨੂੰ ਕੋਈ ਲੈ ਜੂ ਤੇ ਮੈਂ ਪਾ ਦੂੰ।" ਮੈਂ ਕਿਹਾ, "ਕਿਉਂ?" ਕਹਿੰਦੀ, "ਘਰ ਵਾਲਾ ਪਹਿਲਾਂ ਪੂਰਾ ਹੋ ਗਿਆ ਸੀ, ਇੱਕ ਪੁੱਤ ਸੀਗਾ, ਉਹ ਚਿੱਟੇ ਦਾ ਆਦੀ ਹੋ ਗਿਆ, ਇਹ ਕਲੋਨੀ ਸਾਰੀ ਚਿੱਟਾ ਹੀ ਪੀ ਜਾਂਦੀ ਆ, ਵੇਚੀ ਜਾਂਦੀ ਆ ਇੱਥੇ।" ਕਹਿੰਦੀ, "ਆ ਰਾਜਨੀਤੀ ਲੋਕ ਮਿਲੇ ਹੋਏ ਆ, ਇਹ ਵਿਕਾਈ ਜਾਂਦੇ ਆ, ਇੱਥੇ ਕੋਈ ਪੁੱਛਦਾ ਨਹੀਂ ਕਿਸੇ ਨੂੰ।" ਕਹਿੰਦੀ, "ਪੁੱਤ ਤਾਂ ਗਿਆ ਹੀ ਗਿਆ, ਘਰ ਦਾ ਸਿਲੰਡਰ ਵੀ ਨਹੀਂ ਛੱਡ ਕੇ ਗਿਆ ਜਾਂਦਾ ਹੋਇਆ, ਉਹ ਵੀ ਵੇਚ ਗਿਆ।" ਆ ਪੰਜਾਬੀ ਆਪਾਂ ਵਾਰਸ ਰਹਿ ਗਏ। ਪਰ ਉਸ ਮਾਂ ਨੂੰ ਕਹਿ ਕੇ ਆਇਆ ਸੀ ਮੈਂ, ਉਹ ਸਾਹਮਣੇ ਆ ਮਹਾਰਾਜ ਦਾ ਨਿਸ਼ਾਨ ਝੂਲ ਰਿਹਾ। ਉਸ ਮਾਂ ਨੂੰ ਕਹਿ ਕੇ ਆਇਆ ਸੀ ਬਈ ਮਾਂ ਮੇਰੀ ਹੈ, ਜੇ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਬਣ ਗਿਆ ਤਾਂ ਚਿੱਟਾ ਵੇਚਣ ਵਾਲਿਆਂ ਦਾ ਵੀ ਨਾਸ ਜ਼ਰੂਰ ਕਰੂੰਗਾ। ਕੀਤਾ ਮੈਂ 2 ਸਾਲਾਂ 'ਚ ਇਹੀ ਕੰਮ ਕੀਤਾ ਜ਼ਿਆਦਾ। ਇੱਕ ਬੰਦਾ ਨਹੀਂ ਉੱਥੇ ਰਹਿਣ ਦਿੱਤਾ ਮੈਂ, ਸਾਰਿਆਂ ਨੂੰ ਆਪਣੇ ਇਲਾਕੇ ਤੋਂ ਤੜੀ ਪਾਰ ਕਰਾ ਕੇ ਆਇਆ। ਆ ਹੁਣ ਮੈਂ ਕੱਲ੍ਹ ਸੰਗੋਵਾਲ ਦੇ ਨਾਲ, ਬਹਾਦਰ ਕੇ ਪਿੰਡ ਦੇ ਨਾਲ ਇੱਕ ਛੋਟਾ ਪਿੰਡ ਸੀ, ਉੱਥੇ ਇੱਕ ਮੇਰੀ ਮਾਂ, ਮੈਂ ਬੋਲ ਰਿਹਾ ਸੀ, ਉਹ ਆ ਕੇ ਉੱਚੀ ਉੱਚੀ ਭੁੱਬਾਂ ਮਾਰਨ ਲੱਗ ਪਈ, "ਪਹਿਲਾਂ ਸਾਡਾ ਕੰਮ ਕਰੋ।" ਮੈਂ ਲਾਇਆ ਹਿਸਾਬ ਬਈ ਇਹ ਤਾਂ ਕਹਾਣੀ ਘਰ ਘਰ ਦੀ ਬਣੀ ਜਾ ਰਹੀ ਹੈ। ਉਹਨੇ ਵੀ ਸੇਮ ਉਹੀ ਗੱਲ ਕਹੀ ਮਾਂ ਨੇ। ਆਪਾਂ ਲੋਕ ਪੰਜਾਬ ਦੇ ਵਾਰਸ ਆ, ਗੁਰੂਆਂ ਪੀਰਾਂ ਦੇ, ਗੁਰੂਆਂ ਪੀਰਾਂ ਦੀ ਧਰਤੀ ਦੇ ਵਾਰਸ ਆਪਾਂ।
ਜੇ ਆਪਾਂ ਕਿਸੇ ਦੇ ਘਰ ਦੇ ਵਿੱਚ ਅੱਗ ਲੱਗੀ ਦੇਖਦੇ ਆ ਨਾ ਵੀ ਫਲਾਣੇ ਦਾ ਬੱਚਾ ਹੀ ਚਿੱਟਾ ਪੀਂਦਾ, ਆਪਾਂ ਕੀ ਲੈਣਾ ਇਸ ਕੰਮ ਤੋਂ? ਆਪਣੇ ਪਿੰਡ 'ਚ ਫਲਾਣਾ ਹੀ ਵੇਚਦਾ, ਆਪਾਂ ਕੀ ਲੈਣਾ ਇਸ ਕੰਮ ਤੋਂ? ਜੇ ਅੱਜ ਅੱਖਾਂ ਬੰਦ ਕਰ ਲੀਆਂ, ਇਹ ਮੇਰੀ ਗੱਲ ਸਾਰੇ ਸੁਣ ਲਿਓ, ਜੇ ਅੱਜ ਕੋਈ ਅੱਖਾਂ ਬੰਦ ਕਰੂਗਾ, ਇਹ ਐਸੀ ਅੱਗ ਆ, ਇਸ ਅੱਗ ਨੇ ਫੈਲਦੇ ਫੈਲਦੇ ਤੁਹਾਡੇ ਘਰ 'ਚ ਵੀ ਵੜ ਜਾਣਾ ਕਿਸੇ ਦਾ। ਜਿਹਦੇ ਜਿਹਦੇ ਘਰ 'ਚ ਇਹ ਅੱਗ ਬਲ ਗਈ, ਉਹਨੂੰ ਪੁੱਛ ਕੇ ਦੇਖੋ, ਉੱਥੇ ਬੱਲਬ ਜਗਾਉਣ ਵਾਲਾ ਨਹੀਂ ਰਿਹਾ। ਮੈਂ ਤਾਂ ਇਸ ਗੱਲਾਂ ਦੇ ਵਿੱਚੋਂ ਦੇਖਦਾ, ਨਾ ਘਰ ਦਾ ਸਮਾਨ ਰਿਹਾ, ਨਾ ਘਰ ਦਾ ਕੋਈ ਵਾਰਸ ਰਿਹਾ। ਮਿੱਤਰੋ, ਮੈਂ ਕੱਲ ਇਹ ਗੱਲ ਫਿਰ ਠਾਣ ਕੇ ਆਇਆ ਵੀ ਸੱਚੇ ਪਾਤਸ਼ਾਹ, ਉੱਥੇ ਮੈਂ ਕਹਿ ਕੇ ਆਇਆ ਮੈਂ ਆਪਣੀ ਮਾਂ ਨੂੰ, ਭੈਣ ਨੂੰ, ਮੈਂ ਕਿਹਾ ਹਲਕਾ ਸੈਂਟਰ 'ਚ ਇਹ ਕੰਮ ਕਿਹਾ ਸੀ ਮੈਂ, ਜੇ ਹੁਣ ਮੇਰੀ ਲੋਕ ਸਭਾ 'ਚ ਲੱਗੀ ਡਿਊਟੀ, 9 ਐਮਐਲਏ ਆ ਲੁਧਿਆਣਾ ਲੋਕ ਸਭਾ 'ਚ, ਨੌਆਂ ਚੋਂ ਮੇਰੀ ਸੇਵਾ ਦੇਖ ਕੇ ਭਗਵੰਤ ਮਾਨ ਨੇ ਮੈਨੂੰ ਤੁਹਾਡੇ ਵਿੱਚ ਕਚਹਿਰੀ ਦੇ ਭੇਜਿਆ ਵਾ, ਟਿਕਟ ਦੇ ਕੇ। ਤੁਹਾਡੀ ਕਚਹਿਰੀ 'ਚ ਵੀ ਵਾਅਦਾ ਕਰਦਾ, ਅੱਵਲ ਤਾਂ ਇਸ ਪਿੰਡ 'ਚ ਕੋਈ ਹੋਵੇ ਨਾ, ਜੇ ਕੋਈ ਹੈਗਾ ਵਾ ਤਾਂ ਉਹ ਵੀ ਕੰਨ ਖੋਲ ਕੇ ਸੁਣ ਲਵੇ। ਚਿੱਟਾ ਵੇਚਣ ਵਾਲਾ ਜੇ ਮੇਰੇ ਜੁੰਮੇ ਸੇਵਾ ਲੱਗ ਗਈ, ਮੈਂ ਲੁਧਿਆਣਾ ਲੋਕ ਸਭਾ 'ਚ ਕੋਈ ਚਿੱਟਾ ਵੇਚਣ ਵਾਲਾ ਨਹੀਂ ਰਹਿਣ ਦੇਣਾ, ਤੁਹਾਡਾ ਮੇਰਾ ਵਾਅਦਾ।
ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ! ਅਸ਼ੋਕ ਪਰਾਸ਼ਰ ਪੱਪੀ
ਜਿੰਦਾਬਾਦ! ਉਹ ਸੜਕਾਂ ਨਾਲੀਆਂ ਤਾਂ ਬਣੀ ਜਾਣੀਆਂ ਨੇ, ਜੇ ਸੜਕਾਂ ਤੇ ਤੁਰਨ ਵਾਲੇ ਜਵਾਨ ਹੀ ਨਾ ਰਹੇ, ਜੇ ਨਾਲੀਆਂ 'ਚ ਪਾਣੀ, ਜਿਨ੍ਹਾਂ ਨੇ ਨਹਾ ਕੇ ਪਿੰਡੇ ਤੇ ਪਾ ਕੇ ਨਾਲੀਆਂ 'ਚ ਪਾਣੀ ਭੇਜਣਾ, ਜੇ ਉਹੀ ਨਾ ਨਹਾਉਣ ਵਾਲੇ ਨਾ ਰਹੇ, ਤੇ ਨਾਲੀਆਂ ਬਣਾ ਕੇ ਕੀ ਕਰਾਂਗੇ ਆਪਾਂ? ਇਹ ਲੰਬੀਆਂ ਗੱਲਾਂ ਨੇ, ਇਹਨੂੰ ਕੋਈ ਆਪਾਂ ਛੋਟਾ ਸੋਚ ਕੇ ਨਾ ਸੋਚੀਏ। ਮੈਂ ਦੇਖਦਾ ਜਿਨ੍ਹਾਂ ਦੇ ਘਰਾਂ 'ਚ ਇਹ ਅੱਗਾਂ ਲੱਗੀਆਂ ਹੋਈਆਂ, ਪਰ ਤੁਹਾਡਾ ਮੇਰਾ ਵਾਅਦਾ ਵਾ, ਇੱਕ 8000 ਕਰੋੜ ਰੁਪਈਆ ਜਿਹੜਾ ਸਾਡਾ ਪੰਜਾਬੀਆਂ ਦਾ ਤੁਹਾਡਾ ਰੋਕੀ ਬੈਠੀ ਆ ਕੇਂਦਰ ਦੀ ਸਰਕਾਰ, ਜਿਸ ਦਿਨ ਤੁਸੀਂ ਮੈਨੂੰ ਇੱਥੋਂ ਸੇਵਾਦਾਰ ਬਣਾ ਕੇ ਭੇਜਤਾ, ਮੇਰੀ ਤਾਂ ਸਪੀਕਰ ਤੋਂ ਬਿਨਾਂ ਵੀ ਬਹੁਤ ਉੱਚੀ ਆਵਾਜ਼ ਆ।
ਉੱਥੇ ਜਾ ਕੇ ਜਦੋਂ ਬੋਲਿਆ ਨਾ ਬਈ ਸਾਡੇ ਪੰਜਾਬ ਦਾ ਹੱਕ ਇੱਥੇ ਰੱਖ, ਤੁਹਾਨੂੰ ਉੱਥੋਂ ਸੁਣੂਗੀ ਆਵਾਜ਼ ਵੀ ਸਾਡਾ ਭੇਜਿਆ ਹੋਇਆ ਸੇਵਾਦਾਰ ਅੱਜ ਲੋਕ ਸਭਾ 'ਚ ਸਾਡੇ ਲਈ ਲੜ ਰਿਹਾ ਵਾ। ਇਹ ਤੁਹਾਡਾ ਮੇਰਾ ਵਾਅਦਾ, ਇਹ ਤੁਹਾਡਾ ਮੇਰਾ ਵਾਅਦਾ ਵਾ। ਲੜੂੰਗਾ ਪੰਜਾਬ ਲਈ, ਲੜੂੰਗਾ ਆਪਣੇ ਇਲਾਕੇ ਲਈ, ਸੇਵਾ ਕਰਕੇ ਦਿਖਾਊਂਗਾ। ਇਹ ਤੁਹਾਡੇ ਮੈਂ ਅੱਜ ਨਾਲ ਵਾਅਦਾ ਕਰਦਾ ਵਾਂ। ਤੁਸੀਂ ਇੰਨੀ ਗੱਲ ਮੈਂ ਤੁਹਾਨੂੰ ਲਾਸਟ ਤੇ ਜ਼ਰੂਰ ਕਹੂੰਗਾ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਕੇ ਚੱਲਿਆ, ਇੱਕ ਅੱਧਾ ਬੰਦਾ ਭੇਜ ਕੇ ਹਲਕਾ ਸੈਂਟਰ ਚੋਂ ਇਹਨਾਂ ਗੱਲਾਂ ਨੂੰ ਕਲੀਅਰ ਜ਼ਰੂਰ ਕਰਿਓ, ਕਿਉਂਕਿ ਸੈਂਟਰ ਦੂਰ ਤਾਂ ਹੈ ਨਹੀਂ, ਲੁਧਿਆਣਾ ਕਿਹੜਾ ਦੂਰ ਆ, ਹਰ ਰੋਜ਼ ਤੁਸੀਂ ਦੋ ਚਾਰ ਬੰਦੇ ਤਾਂ ਜਾਂਦੇ ਹੀ ਹੋ। ਕਿਸੇ ਆਮ ਦੁਕਾਨਦਾਰ ਨੂੰ ਖੜ੍ਹ ਕੇ ਪੁੱਛ ਲਿਓ ਵੀ ਆਹ ਪੱਪੀ ਪਰਾਸ਼ਰ ਤੁਸੀਂ ਇਸ ਹਲਕੇ ਦਾ ਸੇਵਾਦਾਰ ਬਣਾਇਆ ਸੀ, ਉਹਨੇ ਹਲਕੇ 'ਚ ਕੀ ਕੀਤਾ 2 ਸਾਲ? ਅੱਵਲ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਨੌਜਵਾਨ ਬੱਚੇ ਖੜ੍ਹੇ ਆ ਇੱਥੇ, ਇਹ ਇੱਥੇ ਬੈਠੇ ਹੀ ਦੇਖਦੇ ਹੋਣੇ ਆ। ਉਸ ਸਮੇਂ 'ਚ ਪਿਛਲੇ ਸਾਲ ਮੀਂਹ ਬਹੁਤ ਪਿਆ, ਮੇਰਾ ਇਲਾਕਾ ਇੱਕ ਢੋਕਾ ਮੁਹੱਲਾ ਵਾ ਸ਼ਿੰਗਾਰ ਸਿਨੇਮੇ ਦੇ ਕੋਲ, ਉਹ ਪੂਰਾ ਡੁੱਬ ਗਿਆ। ਉੱਥੇ ਮੇਰੀਆਂ ਮਾਵਾਂ, ਭੈਣਾਂ, ਬੱਚੇ ਛੱਤਾਂ ਤੇ ਬੈਠੇ ਸੀ 4 ਦਿਨ। ਪਰ ਮੈਂ ਜਿੰਨੀ ਦੇਰ ਉਨੀ ਦੇਰ ਸਹੁੰ ਖਾ ਲਈ ਵੀ ਜੇ ਮੇਰਾ ਇਲਾਕਾ ਹੀ ਡੁੱਬਿਆ ਹੋਇਆ ਵਾ ਤੇ ਮੈਂ ਘਰ ਤੇ ਜਾ ਕੇ ਪੈ ਕੇ ਕੀ ਕਰਨਾ? ਉਸੇ ਕਰਕੇ ਮੇਰੀ ਡਿਊਟੀ ਅੱਜ ਤੁਹਾਡੇ ਵਿੱਚ ਲੱਗੀ ਆ। ਮੈਂ 4 ਦਿਨ, 4 ਦਿਨ ਆਪਣੇ ਜਵਾਕ ਨੂੰ ਲੈ ਕੇ, ਪਤਾ ਨਹੀਂ ਸੀ ਥੱਲੇ ਕਿਹੜਾ ਗਟਰ ਖੁੱਲ੍ਹਾ, ਕਿਹੜਾ ਬੰਦ ਆ। 4 ਦਿਨ, ਜਿੰਨੇ ਦਿਨ ਪਾਣੀ ਨਹੀਂ ਭੇਜਿਆ ਵਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇੰਨਾ ਦੇਰ ਮੇਰੀ ਇੰਤਜ਼ਾਰ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਪੀ ਤੇਰੀ ਸੋਹਲ ਤੇ
ਪਹਿਰਾ ਦਿਆਂਗੇ ਖੋਲ੍ਹ ਕੇ।
ਕੱਲ੍ਹ ਤੋਂ ਹੀ ਹੋਊ ਚਾਲੂ। ਕੱਲ੍ਹ ਤੋਂ ਹੀ ਹੋਊ। ਕੱਲ੍ਹ ਤੋਂ ਚਾਲੂ ਹੋਊ। ਖਤਮ ਤਾਂ ਉਹ ਕਰਨੇ ਆ ਜਿਨ੍ਹਾਂ ਨੇ ਪੰਜਾਬੀਆਂ ਨੂੰ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਵੱਲੋਂ ਪੱਪੀ ਪਰਾਸ਼ਰ ਜੀ ਅਤੇ ਕੰਗ ਸਾਹਿਬ ਦਾ
2 ਮਿੰਟ ਰੁਕ ਜਾਓ ਸਰ, ਇੱਕ ਮਿੰਟ, 2 ਮਿੰਟ ਰੁਕ ਜਾਓ। ਹਾਂਜੀ, ਅੱਜ ਹਲਕਾ ਦਾਖਾ ਦਾ ਦੌਰਾ ਕੀਤਾ, ਕਿਵੇਂ ਦਾ ਰਿਸਪਾਂਸ ਮਿਲਿਆ ਲੋਕਾਂ ਦਾ?
ਦੇਖੋ, ਪਹਿਲਾਂ ਅੱਜ ਹਲਕਾ ਦਾਖਾ ਤੋਂ ਕੰਗ ਸਾਹਿਬ ਦੇ ਸਾਰੇ ਜਿਹੜੇ ਇਸ ਹਲਕੇ ਦੇ ਯੂਥ ਦੇ ਸਾਡੇ ਵਲੰਟੀਅਰ ਸਾਥੀ ਆ, ਅੱਜ ਉਹਨਾਂ ਨਾਲ ਪਹਿਲਾਂ ਮੋਟਰਸਾਈਕਲ ਰੈਲੀ ਕੱਢੀ ਗਈ ਆ। ਬਹੁਤ ਭਾਰੀ ਜੋਸ਼ ਤੇ ਹੋਸ਼ ਨਾਲ ਨੌਜਵਾਨ ਸਾਥੀਆਂ ਨੇ ਅੱਜ 500-600 ਮੋਟਰਸਾਈਕਲ ਲੈ ਕੇ ਅੱਜ ਸਾਰੇ ਹਲਕੇ ਦਾ ਦੌਰਾ ਕੀਤਾ ਕੰਗ ਸਾਹਿਬ ਦੇ ਨਾਲ। ਅਸੀਂ ਜਦੋਂ ਵੀ ਇਸ ਹਲਕਾ ਦਾਖੇ ਦੇ ਕਿਸੇ ਵੀ ਪਿੰਡ ਜਾਈਦਾ, ਬਹੁਤ ਭਰਵਾਂ ਹੁੰਗਾਰਾ ਮਿਲਦਾ ਵਾ। ਸਾਰੇ ਪੰਜਾਬੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਮਨ ਬਣਾਈ ਬੈਠੇ ਆ ਕਿ 13 ਦੀਆਂ 13 ਸੀਟਾਂ ਜਿੱਤਾਂਗੇ।
ਨਸ਼ਾ ਅਹਿਮ ਮੁੱਦਾ ਜੀ, ਨਸ਼ੇ ਤੇ?
ਨਸ਼ਾ ਤਾਂ ਮੇਰਾ ਵੈਰ ਹੀ ਇਸ ਚੀਜ਼ ਨਾਲ ਆ, ਪੰਜਾਬੀ ਚ ਸੁਣ ਲਾ।
ਜੀ।
ਮੈਂ ਹੋਰ ਕੋਈ ਕੰਮ, ਪਹਿਲਾਂ ਮੇਰਾ ਕੰਮ ਹੀ ਇਹੀ ਆ, ਮੈਂ ਆਪਣੀ ਮਾਂ ਨੂੰ ਕਿਸੇ ਨੂੰ ਰੋਣ ਨਹੀਂ ਦੇਣਾ ਇਸ ਕੰਮ ਦੇ ਵਿੱਚ। ਬੀਜੇਪੀ ਦੀ ਸਰਕਾਰ ਨੇ ਗੋਲੀ ਚਲਾਈ, ਉਧਰੋਂ ਆਰਡਰ ਕੀਤਾ, ਉਹ ਤਿੰਨ ਭੈਣਾਂ ਦਾ ਭਾਈ, ਉਹ ਸ਼ਹੀਦ ਹੋ ਗਿਆ।
ਅੱਜ ਸਵੇਰੇ ਸਾਡਾ ਰੋਡ ਸ਼ੋਅ ਸੀਗਾ, ਜਿੱਥੇ ਕਿ ਬਹੁਤ ਸਾਰੇ ਮੋਟਰਸਾਈਕਲ ਤੇ ਕਾਰਾਂ ਲੈ ਕੇ ਅਸੀਂ ਪੂਰੇ ਮੁੱਲਾਂਪੁਰ ਤੋਂ ਲੈ ਕੇ ਸਰਾਭਾ ਪਿੰਡ ਤੱਕ ਆਏ। ਉੱਥੇ ਸ਼ਹੀਦਾਂ ਨੂੰ ਨਮਸਕਾਰ ਕੀਤਾ ਤੇ ਉੱਥੇ ਸਰਾਭੇ ਫਿਰ ਆਪਣੇ ਐਮਐਲਏ ਸਾਹਿਬ ਨੇ, ਜੋ ਐਮਪੀ ਦੇ ਉਮੀਦਵਾਰ ਹੈ, ਉਹਨਾਂ ਨੇ ਲੋਕਾਂ ਨਾਲ ਗੱਲ ਕੀਤੀ ਤੇ ਹੁਣ ਉਹਦੇ ਬਾਅਦ ਅਸੀਂ ਚਮਿੰਡੇ ਗਏ ਸੀਗੇ ਤੇ ਹੁਣ ਅਸੀਂ ਗੁੱਜਰਵਾਲ ਪਹੁੰਚੇ।
ਦਾਖਾ ਹਲਕੇ ਦੇ ਲੋਕਾਂ ਦਾ?
ਹਲਕੇ ਤੋਂ ਅਸੀਂ ਜੀ 22 ਚ ਹਾਰ ਗਏ ਸੀ, ਪਰ ਐਤਕੀ ਨਹੀਂ ਹਾਰਦੇ। ਲੋਕੀ ਬਹੁਤ ਖੁਸ਼ ਹੈ ਸਰਕਾਰ ਦੀਆਂ ਪਾਲਿਸੀਆਂ ਤੋਂ, ਸਰਦਾਰ ਭਗਵੰਤ ਮਾਨ ਦੇ ਕੰਮਾਂ ਤੋਂ, ਤੇ ਅਸੀਂ ਹਲਕੇ 'ਚ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ ਹੈ ਪਿਛਲੇ 2 ਸਾਲਾਂ 'ਚ, ਹੁਣ ਨਹੀਂ ਹਾਰਾਂਗੇ।
ਵਿਚਰਦੇ ਹੋ ਲੋਕਾਂ ਦੇ ਵਿੱਚ, ਕੀ ਮੁੱਦੇ ਨੇ ਲੋਕਾਂ ਦੇ, ਕੀ?
ਲੋਕਾਂ ਦੇ ਕੋਈ ਬਹੁਤ ਜ਼ਿਆਦਾ ਵੱਡੇ ਮੁੱਦੇ ਨਹੀਂ ਹੈ, ਛੋਟੇ ਛੋਟੇ ਮੁੱਦੇ ਹੈ, ਕਿਉਂਕਿ ਜਿੱਦਾਂ ਸਾਡਾ ਰੂਰਲ ਡਿਵੈਲਪਮੈਂਟ ਫੰਡ ਬੰਦ ਹੋ ਗਿਆ ਤੇ ਕੁਛ ਇੱਕ ਜਿਵੇਂ ਕਹਿੰਦੇ ਗਲੀ ਨਾਲੀ ਦਾ ਮਾੜਾ ਮੋਟਾ ਕੋਈ ਕੰਮ ਹੈ, ਐਦਾਂ ਕੋਈ ਵੱਡੀ ਗੱਲ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਇਸ ਤੋਂ ਪਹਿਲਾਂ ਐਮਪੀ ਸੀ ਰਣਜੀਤ ਸਿੰਘ ਬਿੱਟੂ, ਜੋ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਉਹਨਾਂ ਦੇ ਨਾਲ ਮੁਕਾਬਲਾ ਵਾ ਇੱਥੋਂ ਅਸ਼ੋਕ ਪਰਾਸ਼ਰ ਪੱਪੀ ਦਾ, ਕਿਵੇਂ ਦੇਖਦੇ?
ਤੁਹਾਨੂੰ ਲੱਗਦਾ ਮੁਕਾਬਲਾ ਹੈ? ਸਾਡੇ ਹਲਕੇ 'ਚ ਉਹਨਾਂ ਨੂੰ ਕੋਈ ਵੋਟਾਂ ਨਹੀਂ ਮਿਲਣੀਆਂ। ਜੇ ਸਾਡੇ ਨੇੜੇ ਤੇੜੇ ਵੀ ਹੋਣਗੇ, ਫਿਰ ਗੱਲ ਕਰਿਓ।
ਕਿੰਨੀ ਕੁ ਲੀਡ ਲੱਗਦਾ ਵੀ ਲੀਡ ਨਾਲ ਜਿੱਤਣਗੇ ਦਾਖਾ?
ਅਸੀਂ ਆਪਣੇ ਦਾਖੇ ਦੀ ਗੱਲ ਕਰ ਰਹੇ ਹਾਂ, ਦਾਖੇ 'ਚ ਭਾਜਪਾ ਦਾ ਉਮੀਦਵਾਰ ਬਿਲਕੁਲ ਥੱਲੇ ਹੋਊ। ਜਦੋਂ ਸਾਡੇ 22 ਦੇ ਇਲੈਕਸ਼ਨ ਹੋਏ ਸੀ, ਉਦੋਂ ਭਾਜਪਾ ਨੇ ਜਿਹਨੂੰ ਸਪੋਰਟ ਕੀਤਾ ਸੀ, ਉਹਨੂੰ 2-2.5 ਹਜ਼ਾਰ ਵੋਟਾਂ ਪਈਆਂ ਸੀ ਸਾਰੀਆਂ।
ਜੀ, ਓਕੇ।
ਮੇਰੇ ਤੋਂ ਵੱਡਾ ਭਾਈ ਰਕੇਸ਼ ਪਰਾਸ਼ਰ, 25 ਸਾਲ ਹੋ ਗਏ।
ਮੇਰਾ ਬਲਜੀਤ ਸਿੰਘ ਹੈ ਜੀ। ਹਾਂਜੀ। ਬਲਜੀਤ ਸਿੰਘ, ਪਿੰਡ ਗੁੱਜਰਵਾਲਾ ਜੀ। ਤੇ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰ ਆ ਜਿਹੜੇ ਲੁਧਿਆਣਾ ਤੋਂ ਲੋਕ ਸਭਾ ਦੇ, ਉਹ ਇੱਥੇ ਪਹੁੰਚ ਰਹੇ ਆ ਜੀ ਗੁੱਜਰਵਾਲਾ 'ਚ। ਉਹਨਾਂ ਨੇ ਆਪਣਾ ਇੱਥੇ ਭਾਸ਼ਣ ਦੇਣਾ ਤੇ ਨਗਰ ਨਿਵਾਸੀ ਵੀ ਹੁੰਮ ਹੁਮਾ ਕੇ ਪਹੁੰਚ ਰਹੇ ਨੇ।
ਪਹੁੰਚ ਰਹੇ ਨਹੀਂ ਜੀ, ਪਹੁੰਚ ਗਏ।
ਕੁਝ ਪਹੁੰਚ ਗਏ, ਕੋਈ ਬਾਕੀ ਵੀ ਪਹੁੰਚ ਰਹੇ ਆ ਜੀ, ਪਹੁੰਚ ਰਹੇ ਆ।
ਤੇ ਅੱਜ ਕਿੰਨੇ ਪਿੰਡ ਦਾ ਇਕੱਠ ਹੈ ਜੀ ਇੱਥੇ? ਕਿੰਨੇ ਪਿੰਡਾਂ ਦਾ ਇਕੱਠ?
ਇੱਥੇ ਹੈਗਾ ਜੀ ਆਲੇ ਦੁਆਲੇ 10-12 ਪਿੰਡਾਂ ਦਾ ਇਕੱਠ ਹੈਗਾ ਜੀ। ਹਾਂ।
ਤੇ ਕੀ
<laughs> ਅੱਜ ਸਾਡੇ ਪਿੰਡ ਗੁੱਜਰਵਾਲ ਵਿਖੇ ਸਾਡੇ ਲੋਕ ਸਭਾ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਪੱਪੀ ਪਰਾਸ਼ਰ ਜੀ ਪਹੁੰਚ ਰਹੇ ਨੇ ਤੇ ਇੱਥੇ ਵੱਧ ਤੋਂ ਵੱਧ ਇਕੱਠ ਹੋਇਆ ਹੋਇਆ। ਅੱਜ ਮਤਲਬ ਕਿ ਅਸੀਂ ਉਹਨਾਂ ਨੂੰ ਇਹ ਪ੍ਰੋਮਿਸ ਕਰਾਂਗੇ, ਉਹਨਾਂ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਿਵਾਵਾਂਗੇ ਕਿ ਅਸੀਂ ਤੁਹਾਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਤੁਹਾਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ।
ਕੋਈ ਅਜਿਹਾ ਪਿੰਡ ਦਾ ਮੁੱਦਾ ਜਿਹੜਾ ਉਹਨਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੇ ਹੋ ਤੁਸੀਂ?
ਪਿੰਡ ਦੇ ਮੁੱਦੇ ਤਾਂ ਤਕਰੀਬਨ ਕਾਫੀ ਹੱਲ ਹੋ ਗਏ ਜੀ। ਬਾਕੀ ਲੋਕਾਂ ਨੂੰ ਬਿਜਲੀ ਦੀ ਸਹੂਲਤ ਮਿਲ ਗਈ ਆ। ਬਾਕੀ ਆ ਜਿਹੜਾ ਪਾਣੀ ਸੀ, ਆਪਣੇ ਲੋਕੀ ਰਾਤ ਨੂੰ ਜਾ ਕੇ ਕਣਕਾਂ ਸਿੰਜਦੇ ਸੀ, ਇਹ ਦਿਨੇ ਮਤਲਬ ਲਾਈਟ ਆਉਂਦੀ ਆ, ਬਹੁਤ ਵਧੀਆ, ਸਾਰੇ ਲੋਕ ਖੁਸ਼ ਆ। ਜਿਹੜੇ ਜਾਣੀ ਕਿ ਖਿਲਾਫ ਸੀਗੇ, ਉਹ ਵੀ ਅੱਜ ਇਹ ਗੱਲ ਕਹਿੰਦੇ ਆ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਵੀ ਅਸੀਂ ਮਤਲਬ ਕਿ ਇਹਨਾਂ ਦੇ ਨਾਲ ਆ, ਸਾਰਾ ਨਗਰ ਹੀ ਇਹਨਾਂ ਦੇ ਨਾਲ ਆ ਜੀ। ਅਸੀਂ ਵੱਧ ਤੋਂ ਵੱਧ ਵੋਟਾਂ ਪਵਾ ਕੇ ਇਹਨਾਂ ਨੂੰ ਮਤਲਬ ਕਿ ਲੋਕ ਸਭਾ 'ਚ ਭੇਜਾਂਗੇ।
ਠੀਕ ਹੈ, ਧੰਨਵਾਦ। ਇੱਕ ਜਣਾ ਹੋਰ ਆ ਜਾਓ।
ਮੇਰਾ ਨਾਮ ਅਮਨਦੀਪ ਸਿੰਘ ਆ, ਮੈਂ ਪ੍ਰਾਈਵੇਟ ਅਧਿਆਪਕ ਹਾਂ।
ਜੀ।
ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਜੋ ਵਾਅਦੇ ਕੀਤੇ ਨੇ, ਤਕਰੀਬਨ ਤਕਰੀਬਨ ਉਹ ਪੂਰੇ ਉਤਰੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਇਹ ਜ਼ਿਕਰ ਕਰਨਾ ਚਾਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਜੋ ਚੋਰ ਬਜ਼ਾਰੀ ਕੀਤੀ ਸੀ ਭਰਤੀ ਕਰਨ ਦੇ ਵਿੱਚ, ਕਿਸੇ ਵੀ ਨੌਜਵਾਨ ਨੂੰ ਕੋਈ ਨੌਕਰੀ ਦੇਣ ਦੇ ਲਈ ਕਰੋੜਾਂ ਰੁਪਈਏ ਦਾ ਘੁਟਾਲਾ ਹੋਇਆ, ਜਿਹਦੇ ਵਿੱਚ ਲੱਖਾਂ ਰੁਪਈਏ ਰਿਸ਼ਵਤ ਮੰਗੀ ਜਾਂਦੀ ਸੀ ਤੇ ਜੋ ਗਰੀਬ ਲੋਕ ਸੀ, ਵਧੀਆ ਪੜ੍ਹਨ ਵਾਲੇ ਬੱਚੇ, ਉਹ ਨੌਕਰੀ ਤੋਂ ਵਾਂਝੇ ਰਹਿ ਗਏ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਪਿਛਲੀ ਵਾਰੀ ਭਗਵੰਤ ਮਾਨ ਜੀ ਨੂੰ ਵੋਟਾਂ ਪਾ ਕੇ ਜਿਤਾਇਆ ਤੇ ਮੁੱਖ ਮੰਤਰੀ ਚੁਣਿਆ ਹੈ ਤੇ ਉਹਨਾਂ ਨੇ ਹੁਣ ਜਿੰਨੇ ਵੀ ਰੱਖੇ ਨੇ ਨੌਜਵਾਨ, ਉਹ ਤਕਰੀਬਨ ਤਕਰੀਬਨ ਬਿਨਾਂ ਸਿਫਾਰਸ਼ ਤੋਂ ਨੇ। ਕਈ ਬੰਦੇ ਸਾਡੀ ਜਾਣ ਪਛਾਣ ਦੇ ਵਿੱਚੋਂ ਹੋਏ ਨੇ ਤੇ ਇਸ ਦੇ ਕਈ ਪਿੰਡ ਚੋਂ ਵੀ ਹੋਏ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਿਤਾ ਜੀ ਸਾਡੇ ਵਿੱਚ ਹਾਜ਼ਰ ਵੀ ਨੇ। ਅਸੀਂ ਤੁਹਾਡੀ ਬਾਅਦ ਦੇ ਵਿੱਚ ਉਹਨਾਂ ਦੀ ਗੱਲ ਵੀ ਕਰਵਾਵਾਂਗੇ। ਇਸ ਦੇ ਨਾਲ ਜੋ ਬਿਜਲੀ ਦੀ ਸਮੱਸਿਆ ਸੀ, ਤਕਰੀਬਨ ਤਕਰੀਬਨ ਕਦੇ ਗਈ ਨਹੀਂ ਤੇ 600 ਯੂਨਿਟ ਜੋ ਹੈ ਫ੍ਰੀ ਮਿਲਦੀ ਆ, ਕਦੇ ਬਿੱਲ ਹੀ ਨਹੀਂ ਆਇਆ। ਬਾਕੀ ਉਹ ਗੱਲੋਂ ਅਸੀਂ ਭੁੱਲ ਗਏ ਹਾਂ। ਇਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਕਰਪਸ਼ਨ ਦੀਆਂ ਗੱਲਾਂ ਨੇ, ਜਿਹੜੀਆਂ ਤੁਹਾਡੇ ਨਾਲ ਅਸੀਂ, ਤੁਸੀਂ ਸਾਰੇ ਜਾਣਦੇ ਹੋ ਇਹਦੇ ਬਾਰੇ, ਤੇ ਕਰਪਸ਼ਨ ਨੂੰ ਕਾਫੀ ਨੱਥ ਪਈ ਆ। ਸਾਡੇ ਪੱਖੋਵਾਲ ਤੋਂ ਜੋ BDO ਸੀਗੇ, ਉਹ ਰਿਸ਼ਵਤ ਲੈਂਦੇ ਸੀ, ਕੰਮ ਨਹੀਂ ਸੀ ਕਰਦੇ, ਉਹਨਾਂ ਨੂੰ ਵੀ ਜੋ ਹੈ ਰਿਸ਼ਵਤ ਦੇ ਕੇਸ ਦੇ ਵਿੱਚ ਉਹਨਾਂ ਤੇ ਕੇਸ ਹੋਇਆ ਹੈ। ਇਸ ਦੇ ਨਾਲ ਹੋਰ ਵੀ ਜਿੰਨਾ ਵੀ ਵੱਧ ਤੋਂ ਵੱਧ ਵਧੀਆ ਕੰਮ ਹੋ ਰਹੇ ਨੇ, ਕਾਰਜ ਹੋ ਰਹੇ ਨੇ ਤੇ ਅਸੀਂ ਆਮ ਆਦਮੀ ਪਾਰਟੀ ਨੂੰ ਪੂਰਾ ਸਮਰਥਨ ਦੇ ਰਹੇ ਹਾਂ ਤੇ ਉਹਨਾਂ ਵੱਲੋਂ ਜੋ ਨਾਮਜ਼ਦ ਕੀਤੇ ਗਏ ਨੇ ਸ਼੍ਰੀ ਅਸ਼ੋਕ ਪਰਾਸ਼ਰ, ਜਿਨ੍ਹਾਂ ਨੂੰ ਪੱਪੀ ਜੀ ਕਿਹਾ ਜਾਂਦਾ, ਲੁਧਿਆਣੇ ਦੀ ਸੀਟ ਤੋਂ, ਅਸੀਂ ਉਹਨਾਂ ਨੂੰ ਗੁੱਜਰਵਾਲ ਪਿੰਡ ਦੇ ਵਿੱਚੋਂ ਭਾਰੀ ਬਹੁਮਤ ਦਾ ਸਮਰਥਨ ਦੇ ਕੇ ਜ਼ਰੂਰ ਲੋਕ ਸਭਾ ਵਿੱਚ ਪਹੁੰਚਦੇ ਕਰਾਂਗੇ ਜੀ। ਧੰਨਵਾਦ।
ਆਜੋ ਬਾਈ, ਇੱਕ ਜਣਾ ਹੋਰ।
ਇੱਕ ਮਿੰਟ, ਇੱਕ ਮਿੰਟ।
ਇਹ ਥੋੜਾ ਤੁਹਾਨੂੰ ਪੁੱਛੀ ਜਾਵਾਂਗੇ, ਦੱਸ। ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਰਵਿੰਦਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਉਮੀਦਵਾਰ ਪਹੁੰਚ ਰਹੇ ਨੇ ਲੋਕ ਸਭਾ ਦੇ?
ਮੈਂ ਸਰਕਾਰ ਦਾ ਇਹ ਧੰਨਵਾਦ ਕਰਨਾ ਚਾਹੁੰਦਾ ਜੀ, ਜਿਹੜਾ ਵੀ ਕੰਮ ਹੋ ਰਿਹਾ ਪਾਰਦਰਸ਼ੀ ਹੋ ਰਿਹਾ ਜੀ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ, ਕੋਈ ਸਿਫਾਰਸ਼ ਨਹੀਂ। ਸਿਫਾਰਸ਼ ਲਾ ਕੇ ਜਾਵੋਗੇ ਤਾਂ ਉਹਦੇ ਤਾਂ ਗਲ ਪੈਂਦਾ ਜੀ ਭਗਵੰਤ ਮਾਨ ਜੀ। ਹਾਂਜੀ, ਮੇਰੀ ਭਤੀਜੀ ਨੂੰ ਸਰਕਾਰੀ ਟੀਚਰ ਦੀ ਨੌਕਰੀ ਮਿਲੀ ਹੈ, ਇੱਕ 5 ਪੈਸੇ ਵੀ ਸਾਡੇ ਖਰਚ ਨਹੀਂ ਹੋਏ ਜੀ ਉਹਦੇ 'ਚ। ਮੈਂ ਇਸ ਗੱਲੋਂ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ ਜੀ।
ਇਹ 2 ਸਾਲਾਂ ਦਾ ਰਾਜ ਕਿਵੇਂ ਦੇਖਦੇ ਹੋ ਸਰਕਾਰ ਦਾ, ਉਸ ਤੋਂ ਪਹਿਲਾਂ ਦੀਆਂ ਸਰਕਾਰਾਂ ਦੇਖ ਲਿਓ, ਕੀ ਫਰਕ ਲੱਗਦਾ ਤੁਹਾਨੂੰ?
ਇਸ ਸਰਕਾਰ ਦੇ ਵਿੱਚ ਫਰਕ ਤਾਂ ਬਹੁਤ ਆ ਜੀ ਪਹਿਲੀਆਂ ਸਰਕਾਰਾਂ ਨਾਲੋਂ।
ਹਾਂਜੀ।
ਅਸੀਂ ਉਹਨਾਂ ਨਾਲ ਵੀ ਪਹਿਲਾਂ ਰਹੇ ਹਾਂ ਜੀ, ਪਰ ਇਹ ਸਰਕਾਰ ਦਾ ਤਾਂ ਫਰਕ ਬਹੁਤ ਹੀ ਜ਼ਿਆਦਾ ਜੀ।
ਹੂੰ
ਤੁਸੀਂ ਹਜੇ ਹੋਰ ਆਉਂਦੇ ਸਾਲਾਂ 'ਚ ਦੇਖਿਓ,
ਹੂੰ
ਐਡੀ ਛੇਤੀ ਤਾਂ ਆਪਣੇ ਘਰ ਦਾ ਕੰਮ ਵੀ ਠੀਕ ਨਹੀਂ ਹੁੰਦਾ ਜੀ।
ਹੂੰ
ਜਿਵੇਂ ਆਪਾਂ ਲੋਕੀ ਕਹੀ ਜਾਂਦੇ ਹਾਂ ਜੀ ਆਹ ਨਹੀਂ ਹੋਇਆ ਸਾਨੂੰ, ਆਹ ਨਹੀਂ ਹੋਇਆ ਜੀ, ਐਡੀ ਛੇਤੀ ਕੋਈ ਵੀ ਬੰਦਾ ਆਪਣਾ ਕੰਮ ਠੀਕ ਨਹੀਂ ਕਰ ਸਕਦਾ, ਪਰ ਸਪੀਡ ਕੰਮ ਦੀ ਬਹੁਤ ਆ ਜੀ।
ਹੂੰ ਹੂੰ ਠੀਕ ਹੈ, ਤੁਸੀਂ ਧੰਨਵਾਦ ਕਰਦੇ ਹੋ ਸਰਕਾਰ ਦਾ, ਤੁਹਾਡੇ ਨੌਕਰੀ ਮਿਲੀ ਹੈ ਕਹਿੰਦੇ ਪਰਿਵਾਰ ਚ ਕਿਸੇ ਨੂੰ?
ਹਾਂਜੀ, ਬਹੁਤ ਧੰਨਵਾਦ ਕਰਦੇ ਹਾਂ ਜੀ, ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ।
ਸਾਡੇ ਬੱਚੇ ਰੋਟੀ ਦੇ ਲੱਗ ਗਏ ਜੀ। ਹਾਂਜੀ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਇੰਦਰਜੀਤ ਸਿੰਘ, ਮੈਂ ਇਕਾਈ ਗੁੱਜਰਵਾਲ ਤੋਂ ਪ੍ਰਧਾਨ ਹਾਂ ਜੀ।
ਬਾਈ ਜੀ, ਥੋੜਾ ਲਾਊਡਲੀ ਬੋਲੋ ਨਾ, ਉੱਚੀ ਬੋਲੋ।
ਉੱਚੀ ਬੋਲੋ।
ਮੇਰਾ ਨਾਮ ਇੰਦਰਜੀਤ ਸਿੰਘ ਜੀ, ਮੈਂ ਇੱਥੋਂ ਇਕਾਈ ਗੁੱਜਰਵਾਲ ਦਾ ਪ੍ਰਧਾਨ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਉਮੀਦਵਾਰ ਪਹੁੰਚ ਰਹੇ ਨੇ ਪੱਪੀ ਪਰਾਸ਼ਰ?
ਹਾਂਜੀ, ਆਪਣੇ ਇੱਥੇ ਪਹੁੰਚ ਰਹੇ ਨੇ ਅਸ਼ੋਕ ਪੱਪੀ ਪਰਾਸ਼ਰ ਜੀ, ਅਤੇ ਆਲੇ ਦੁਆਲੇ ਦੇ ਪਿੰਡਾਂ ਦਾ ਇੱਥੇ ਇਕੱਠ ਆ ਜੀ।
ਹੂੰ ਹੂੰ
ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਸੀਟ ਲੁਧਿਆਣਾ ਤੋਂ ਉਹਨਾਂ ਦੀ ਝੋਲੀ ਪਾਵਾਂਗੇ ਜੀ, ਭਗਵੰਤ ਮਾਨ ਜੀ ਦੇ ਝੋਲੀ ਪਾਵਾਂਗੇ ਅਤੇ ਅਰਵਿੰਦ ਕੇਜਰੀਵਾਲ ਜੀ ਦੇ ਝੋਲੀ ਪਾਵਾਂਗੇ।
ਹੂੰ ਕਿਵੇਂ ਪਿੰਡ ਦੇ ਲੋਕਾਂ ਦੀ ਜੇ ਗੱਲ ਕਰ ਲਈਏ, ਕਿਹਦੇ ਵੱਲ ਰੁਝਾਨ ਆ ਪਿੰਡ ਦੇ ਲੋਕਾਂ ਦਾ?
ਰੁਝਾਨ ਦੇਖੋ ਜੀ, ਸਰਕਾਰ ਵਧੀਆ ਕੰਮ ਕਰ ਰਹੀ ਹੈ ਹਰ ਫੀਲਡ 'ਚ।
ਹੂੰ
ਟੋਲ ਪਲਾਜ਼ੇ ਸੀ ਇੱਥੇ ਜੋ ਪਰੇਸ਼ਾਨੀ ਸੀ ਬਹੁਤ ਵੱਡੀ, ਉਹ ਚੱਕੇ ਗਏ ਆ, ਅਤੇ ਬਿਜਲੀ ਦੇ ਬਿੱਲ ਮਾਫ ਹੋ ਗਏ, ਨੌਕਰੀਆਂ ਮਿਲ ਰਹੀਆਂ ਨੇ।
ਹੂੰ ਹੂੰ
ਸੋ ਹਰ ਫੀਲਡ 'ਚ ਸਰਕਾਰ ਕੰਮ ਕਰ ਰਹੀ ਹੈ ਜੀ, ਬਹੁਤ ਵਧੀਆ।
ਹੂੰ ਇਸ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਸੀ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕੋਈ ਕੰਮ ਹੋਏ ਸੀ ਤੁਹਾਡੇ ਪਿੰਡ 'ਚ?
ਦੇਖੋ ਜੀ, ਉਹ ਤਾਂ ਕਦੇ ਆਏ ਹੀ ਨਹੀਂ ਇੱਥੇ, ਦੇਖੇ ਨਹੀਂ ਉਹ।
ਦੇਖੇ ਨਹੀਂ ਅਸੀਂ, ਦੇਖੇ ਨਹੀਂ ਕਦੇ।
ਹੂੰ
ਉਹਨਾਂ ਦੇ ਕੰਮਾਂ ਬਾਰੇ ਕੀ ਕਹਿਣਾ ਜੀ, ਹੁਣ ਕੀ ਕਹਿ ਸਕਦੇ ਹਾਂ, ਜਿਹੜਾ ਬੰਦਾ ਆਇਆ ਹੀ ਨਹੀਂ ਇੱਥੇ।
ਹੂੰ ਠੀਕ ਹੈ ਜੀ, thank you.
ਚਲੋ ਜੀ।